ਬਹੁਤ ਵਧੀਆ ਕੰਮ ਕਰਦਾ ਏ। ਇਹਦਾ ਮੈਂ ਮੁਰੀਦ ਆ।
ਧਿਆਨ ਨਾਲ ਦੇਖ ਲਓ ਜੀ, ਬੰਦਾ ਕੌਣ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਾਜ, ਤੁਹਾਡਾ ਆਪਣਾ ਰਾਜ ਚਿੱਤਰਕਾਰ। ਦੋਸਤੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਉੱਪਰ ਆਪਣੇ ਜਿੱਦਾਂ ਲਿਖਿਆ ਹੋਇਆ ਮੁੰਡੀਆਂ ਖੁਰਦ, ਜਿੱਥੇ ਕਿ ਆਪਾਂ ਅੱਜ ਬਜ਼ੁਰਗਾਂ ਦੀਆਂ ਡਰਾਇੰਗਾਂ ਬਣਾਉਣ ਆਏ ਹਾਂ। ਜਿੱਦਾਂ ਕਿ ਬਜ਼ੁਰਗ ਤਾਸ਼ ਖੇਡਦੇ ਹੁੰਦੇ ਨੇ, ਤਾਸ਼ ਹੱਥ ਵਿੱਚ ਬੈਠ ਕੇ, ਅੱਜ ਉਹਨਾਂ ਦੀਆਂ ਡਰਾਇੰਗਾਂ ਬਣਾਵਾਂਗੇ। ਤੇ ਆਹ ਬਾਬੇ ਬੈਠ ਗਏ ਨੇ ਆ ਕੇ ਸਾਡੇ ਕੋਲੇ, ਤੇ ਉਹ ਪੀਲੇ ਆਪਣੇ ਲਾਲ ਡੱਬੀਆਂ ਵਾਲੇ ਪਰਨੇ ਵਾਲੇ ਬਾਬੇ ਦੀ ਆਪਾਂ ਤਸਵੀਰ ਬਣਾ ਰਹੇ ਹਾਂ। ਤੇ ਦੂਸਰੇ ਬਾਬੇ ਬੜੀ ਉਹਨੂੰ ਟਿੱਚਰਾਂ ਕਰਦੇ ਨੇ, ਮਤਲਬ ਕਿ ਟਾਂਚ ਜਿੱਦਾਂ ਕਰਦੇ ਹੁੰਦੇ ਨਾ ਪੰਜਾਬੀ, ਹਟਦੇ ਨਹੀਂ ਹੈਗੇ ਬੋਲਣੋਂ। ਤੇ ਬਾਬਾ ਵੀ ਥੋੜ੍ਹਾ ਜਿਹਾ ਫਿਰ ਜਵਾਬ ਦਿੰਦਾ ਉਹਨਾਂ ਨੂੰ ਆਪਣੇ ਕੱਢ ਕੱਢ ਕੇ। ਸੋ ਆਪਾਂ ਲੱਗੇ ਰੰਗ ਰੁੰਗ ਭਰਨ ਬਾਬਾ ਜੀ ਦੀ ਪੇਂਟਿੰਗ ਨੂੰ। ਤੇ ਬਾਬਾ ਜੀ ਦੀਆਂ ਮੁੱਛਾਂ ਜਿਹੜੀਆਂ ਨਾ, ਆਂਢੀ ਗੁਆਂਢੀ ਜਿਹੜੇ ਬੈਠੇ ਨੇ ਸੱਜੇ ਖੱਬੇ ਉਹਨਾਂ ਦੇ, ਉਹ ਬਾਬੇ ਦੀਆਂ ਮੁੱਛਾਂ ਤੇ ਤੰਜ ਕੱਸਦੇ ਨੇ ਵੀ ਬਾਬੇ ਦੀਆਂ ਮੁੱਛਾਂ ਦਾੜ੍ਹੀ ਨਾਲੋਂ ਵੱਡੀਆਂ ਨੇ। ਗੱਲ ਮੈਂ ਵੀ ਨੋਟ ਕੀਤੀ, ਗੱਲ ਵੀ ਸਹੀ ਸੀ, ਜਿੱਦਾਂ ਵਾਕਈ ਹੀ ਬਾਬੇ ਦੀਆਂ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਸੀਗੀਆਂ। ਇੱਕ ਕਹਾਵਤ ਵੀ ਬਣੀ ਹੋਈ ਹੈ, ਜਦੋਂ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋ ਜਾਂਦੀਆਂ ਨੇ ਕਈ ਵਾਰੀ। ਵਾਕਈ ਹੀ ਗੱਲ ਸਹੀ ਸੀਗੀ। ਤੇ ਆਪਾਂ ਹੁਣ ਪੇਂਟਿੰਗ ਤਕਰੀਬਨ ਕੰਪਲੀਟ ਕਰ ਲਈ ਹੈ। ਤੇ ਹੁਣ ਇਹ ਬਾਬਾ ਜੀ ਨੂੰ ਆਪਾਂ ਦਿੰਦੇ ਹਾਂ ਤੇ ਉਹਨਾਂ ਦਾ ਰਿਐਕਸ਼ਨ ਜਿਹੜਾ ਹੁੰਦਾ ਦੇਖਦੇ ਹਾਂ ਵੀ ਮਤਲਬ ਕੀ ਉਹਨਾਂ ਨੂੰ ਲੱਗਦਾ, ਕਿੱਦਾਂ ਲੱਗਦਾ। ਤੇ ਜਿਹੜੇ ਆਸ-ਪਾਸ ਬੈਠੇ ਨੇ ਉਹ ਵੀ ਤੰਦਰ ਨੇ ਪੂਰੇ।
ਠੀਕ ਹੈ, ਬਹੁਤ ਵਧੀਆ।
ਆਪਦੇ ਹੱਥ 'ਚ ਤਾਂ ਫੜ ਲਾ। ਉਹਨੂੰ ਕੋਈ ਗੱਲ ਨਹੀਂ।
ਉਹਨੇ ਦੋਨੇ ਹੱਥਾਂ 'ਚ।
ਆਪਦੇ ਹੱਥ 'ਚ ਫੋਟੋ ਫੜ। ਇੱਧਰ, ਇੱਧਰ, ਹਾਂ, ਵੀ ਨਹੀਂ। ਤੇ ਧਿਆਨ ਨਾਲ ਦੇਖ ਲਓ ਜੀ, ਬੰਦਾ ਕੌਣ। 5000 ਰੁਪਇਆ ਜੁਰਮਾਨਾ ਜਿਹੜਾ ਲੱਭ ਕੇ।
ਹਾਂ।
ਤੇ ਸਾਹਮਣੇ ਬਾਪੂ ਜੀ ਬੈਠੇ ਨੇ, ਤੇਰਾ ਮੁੰਡਾ।
ਬਾਪੂ ਵੀ ਹੱਸਦਾ।
ਹਾਰ ਪਾ ਲਓ, ਹਾਰ ਪਾ ਲਓ, ਹਾਰ।
ਬਸ ਠੀਕ ਆ, ਹੋ ਗਿਆ ਕੰਮ।
ਠੀਕ ਆ, ਰੱਖ ਲਓ ਇੱਥੇ ਸੈਂਟਰ 'ਚ ਹੀ ਰੱਖ ਲਓ। ਬਾਅਦ 'ਚ ਦਿੰਦੇ ਹਾਂ ਤੁਹਾਨੂੰ। ਹੁਣ ਦੱਸੋ ਕਿਹਦੀ ਬਣਾਈਏ? ਤੁਸੀਂ ਹੋ ਜਾਓ ਨੇੜੇ।
ਸਰਦਾਰ ਜੀ, ਨਹੀਂ, ਸਰਦਾਰ ਜੀ।
ਮੈਂ ਉਹਦੇ ਠੀਕ ਹੈ।
ਸਰਦਾਰ ਜੀ ਬੈਠੇ, ਸਰਦਾਰ ਜੀ।
ਕੋਈ ਇੱਕ ਚੀਜ਼ ਆਪਣੇ ਮਨ 'ਚ ਬਣਾ ਲਓ ਵੀ ਮੈਂ ਉੱਥੇ ਦੇਖਣਾ ਜਦੋਂ ਮੈਂ।
ਖੂੰਜਾ ਦੇਖਣਾ ਵਾ।
ਬਸ।
ਬਸ ਠੀਕ ਆ। ਜਦੋਂ ਵੀ ਸੱਜੇ ਖੱਬੇ ਉੱਥੇ ਜਾ ਕੇ ਰੁਕਣਾ। ਉੱਥੇ ਜਾ ਵੀਰੇ। ਕੋਈ ਨਾ, ਤੈਨੂੰ ਵੀ ਦਵਾਂ ਬਣਾ ਕੇ ਫੋਟੋ, ਤੂੰ ਚੱਲ ਉੱਥੇ ਬੈਠ।
ਜਦੋਂ ਆਪਾਂ ਦਰਵਾਜ਼ਾ ਬਣਾਇਆ, ਇਹਦੇ ਡੈਡੀ ਦਾ ਬਹੁਤ ਪਾਰਟ ਰਿਹਾ ਇਹਦੇ ਵਿੱਚ।
ਠੀਕ।
ਬੰਦਾ ਪਛਾਣੋ ਕੌਣ ਹੈ?
ਨਹੀਂ, ਮੁਖਤਿਆਰ ਸਿੰਘ ਜੀ। ਆ ਬੰਦਾ ਗਵਾਚਿਆ ਆਇਆ।
ਇਹ ਖੋ ਗਿਆ ਬੰਦਾ, ਪਹਿਲਾਂ ਪਿੰਡ ਦਾ ਹੀ ਸੀ।
ਲੱਭਣਾ ਇਹ।
ਦਿਖਾ ਬਾਪੂ, ਮੈਂ ਦੱਸ ਦਿੰਦਾ ਕੌਣ ਆ।
ਮੁੰਡਾ ਇਹਦਾ।
ਉਹ ਤਾਂ ਹੁੰਦਾ ਹੈ ਗੁੰਡਾ ਦਾ। ਪਰੇ ਜੀ,
उधर से आ जाओ।
ਉੱਧਰਲੀ ਸਾਈਡ ਤੇ ਆ ਜਾਓ। ਕੈਮਰਾ ਚੱਲਦਾ ਨਾ।
हाँ।
ਮਸਾ ਲੱਭਿਆ, ਬੁੱਢਾ ਗਵਾਚ ਗਿਆ ਸੀਗਾ।
ਅੱਛਾ, ਜ਼ਿਆਦਾ ਲੱਭ ਗਏ। ਜ਼ਰੂਰਤ ਤਾਂ ਨਹੀਂ ਬੇਟਾ ਜੀ।
ਆਇਆ ਰਿਸ਼ਤਾ ਮੇਰਾ ਇਹਨੇ ਕਰਾਇਆ। ਉਹ ਮੇਰੇ ਤਾਇਆ ਜੀ ਨੇ, ਉਹ ਮੇਰੇ ਚਾਚਾ ਜੀ ਨੇ। ਇਹ ਮੇਰਾ ਵੱਡਾ ਭਾਈ ਆ, ਇਹ ਮੇਰਾ ਛੋਟਾ ਬੜਾ ਭਾਈ ਹੈ ਵੀ।
ਆ ਲਓ ਜੀ। ਅੱਛਾ, ਉਧਰ
ਹਾਂਜੀ,
ਕਲਾਕਾਰੀ ਹੈ ਜੀ ਬੰਦੇ ਦੀ ਬਸ।
ਬਹੁਤ ਮੈਂ ਰਾਜ ਭੂੜੀ ਦੇ, ਇਹ ਉਹ ਮੈਨੂੰ ਕਹਿਣੀ ਚਾਹੀਦੀ ਦਰਵਾਜ਼ੇ ਦੀ ਗੱਲ, ਬਹੁਤ ਵਧੀਆ ਕੰਮ ਕਰਦਾ ਹੈ। ਇਹਦਾ ਮੈਂ ਮਰੀਜ਼ ਆ। ਅਸੀਂ
ਇਹਨਾਂ ਦੇ ਮਰੀਜ਼ ਆ, ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜਾ ਕੇ ਲੱਭੋ ਉਹਨਾਂ ਨੂੰ।
ਬਿਨਾਂ ਪੈਸਿਆਂ ਤੋਂ ਸਾਡਾ ਕੰਮ ਕੀਤਾ ਇਹਨੇ। ਸੇਵਾ ਦਿੱਤੀ ਹੈ ਨਹੀਂ ਦਿੱਤੀ ਸਾਨੂੰ ਨਹੀਂ ਪਤਾ ਕਿਹਨੇ ਦਿੱਤੀ ਹੈ। ਉਹ ਦਿੱਤੀ ਹੈ ਅਕਾਲ ਪੁਰਖ ਨੇ, ਗੁਰੂ ਨਾਨਕ ਸਾਹਿਬ ਨੇ।
ਕੀ ਕਹਿਣਾ ਚਾਹੋਗੇ ਹੁਣ ਤੁਸੀਂ ਕੁਛ?
ਤਾਂ ਬਹੁਤ ਹੋਏ ਆ, ਇਹ ਤੋਂ ਵਧੀਆ ਵੀ ਤਾਂ ਕੀਤੇ ਨਹੀਂ ਇਹਨੇ, ਪਰ ਇਹ ਇੱਕ ਨੰਬਰ ਦਾ ਬੰਦਾ, ਜਿੰਨੇ ਨਗਰਾਂ 'ਚ ਇਹਨੇ ਸੇਵਾ ਕੀਤੀ ਹੈ ਖਰਚੇ ਤੇ, ਕੋਈ ਕਮਾਏ ਨਹੀਂ ਪੈਸੇ ਇਹਨੇ, ਸਾਰੇ ਨਗਰ ਨੇ ਪੈਸੇ ਦਿੱਤੇ ਇੱਥੇ, ਮੈਂ ਇਕੱਲੇ ਨਹੀਂ ਦਿੱਤੇ ਨਾ, ਸਰਦਾਰ ਭਗਤ ਸਿੰਘ ਨੇ ਦਿੱਤੇ, ਨਹੀਂ ਕਿਸੇ ਨੇ ਨਹੀਂ ਦਿੱਤੇ। ਕਿਸੇ ਨੇ ਰੁਪਈਆ ਪਾਇਆ, ਕਿਸੇ ਨੇ ਦੋ ਪਾਏ, ਕਿਸੇ ਨੇ ਪੰਜ ਪਾਏ ਆ। ਤੁਸੀਂ ਸੇਵਾ ਕਰਕੇ ਆਏ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ।
ਆਹ ਉਹ ਤਾਂ ਚਲੋ ਆਪਣਾ।
ਨਹੀਂ, ਤੁਸੀਂ ਸਾਡੇ ਗੁਆਂਢੀ ਪਿੰਡ ਦੇ ਹੋ, ਮੈਂ ਬਹੁਤ ਮਤਲਬ ਮੰਨਦਾ ਜਿਹੜੇ ਵਧੀਆ ਚਿੱਤਰਕਾਰ ਨੇ। ਠੀਕ ਆ, ਇੱਕ ਵਾਰ ਤੁਹਾਨੂੰ ਦੇਖਿਆ ਜਗਬਾਣੀ ਦੇ ਵਿੱਚ।
ਅੱਛਾ ਜੀ।
ਮੈਂ ਖਬਰ ਪੜ੍ਹੀ, ਮੈਂ ਥੋੜ੍ਹੀ ਉੱਥੇ ਗਿਆ, ਉੱਥੇ ਮੋਹਰੇ ਨਿਕਲਿਆ, ਕਹਿੰਦਾ ਮੈਂ ਕਿਹਾ ਵੀ ਆਹ ਬਾਈ ਦਾ ਘਰ ਆ, ਤੁਹਾਡੇ ਬਾਹਰ ਵੀ ਲੱਗੀ ਸੀ ਉੱਥੇ ਪ੍ਰਦਰਸ਼ਨੀ।
ਹਾਂਜੀ।
ਮੈਂ ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਦੇ, ਗੁਰੂ ਨਾਨਕ ਸਾਹਿਬ ਨੇ, ਤੇ ਲਾਜ਼ਮੀ ਸੇਵਾ ਦੇਵਾਂਗੇ। ਤੇ ਉਹ ਅਕਾਲ ਪੁਰਖ ਨੇ ਕਿਰਪਾ ਕੀਤੀ, ਤੁਸੀਂ ਸਾਡੇ ਪਿੰਡ ਸੇਵਾ ਕਰਕੇ ਤੁਹਾਡਾ ਬਹੁਤ ਧੰਨਵਾਦ।
ਮੈਂ ਕਿਹਾ ਚਲੋ ਕਾਹਨੂੰ ਨਾ ਹੋਇਆ।
ਆਹ ਗੁਰੂ ਘਰ ਦਾ ਸਾਬਕਾ ਪ੍ਰਧਾਨ ਸਾਹਿਬ ਬੈਠੇ ਆ, ਉਹ ਮੇਰੇ ਤਾਇਆ ਜੀ ਨੇ, ਉਹ ਚਾਚਾ ਜੀ ਨੇ, ਇਹ ਸਾਰੇ ਅੰਮ੍ਰਿਤਧਾਰੀ ਆ, ਇਹ ਵੀ ਅੰਮ੍ਰਿਤਧਾਰੀ ਆ, ਤੇ ਮੈਂ ਤੇ ਬਾਣੀਆਂ ਦਾ ਇਕੱਠੇ ਪੜ੍ਹੇ ਆ। ਉਹ ਮੇਰਾ ਮਿੱਤਰ।
ਹੋਰ ਜੀ ਕੀ ਹਾਲ ਨੇ?
ਵਧੀਆ ਜੀ, ਟਾਈਮ ਨਾਲ।
ਕਹਿੰਦਾ ਔਖਾ ਹੋਣ ਲਗਿਆ ਹੋਇਆ, ਕੈਮਰਾ ਲੈ ਲਾ।
ਕੈਮਰਾ ਹੋਰ ਵੀ
ਮੈਨੂੰ ਹੁਣ ਬੜਾ ਅਜੀਬ ਜਿਹਾ ਲੱਗਾ, ਮੈਂ ਬਾਪੂ ਨਾਲ ਗੱਲ ਕਰੀ ਸੀ ਬਾਰੇ। ਮੈਨੂੰ ਕਹਿੰਦਾ ਇੰਨਾ ਔਖਾ ਆਈ ਜਾਂਦਾ, ਕੱਲ੍ਹ ਵੀ ਤੂੰ ਆਇਆ ਸੀ, ਇੱਥੇ ਹੀ ਲੱਗਿਆ ਸੀ, ਅੱਜ ਫੇਰ ਆਇਆ, ਇੱਥੇ ਹੀ ਲੱਗਿਆ ਹੋਇਆ। ਕਹਿੰਦਾ ਇਹਦਾ ਕੈਮਰਾ ਲੈ ਲਾ।
ਅਰੇ ਉਹ ਭਾਈ ਦਿਖਾਓ, ਭਾਈ। ਦਿਖਾਓ।
ਦੋਸਤੋ, ਇਹ ਸੀ ਪਿੰਡ ਦਾ ਦਰਵਾਜ਼ਾ ਤੇ ਆਪਾਂ ਹੁਣ ਪਿੰਡ ਦਾ ਰਾਊਂਡ ਲਗਾਉਂਦੇ ਤੇ ਨਾਲੇ ਜਾਣਦੇ ਹਾਂ ਪਿੰਡ ਦੀ ਹਿਸਟਰੀ ਤੇ ਨਾਲੇ ਕੁਝ ਥਾਵਾਂ ਤੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੰਡੀਆਂ ਖੁਰਦ ਦੇ ਨਗਰ ਦੇ ਵਿੱਚ ਸੱਥ ਦੇ ਬੈਠੇ ਹਾਂ ਅਸੀਂ। ਪਿੰਡ ਦੇ ਇਤਿਹਾਸ ਬਾਰੇ ਮੈਨੂੰ ਪੁੱਛਣਾ ਚਾਹੁੰਦੇ ਆ ਰਾਜ ਭੂੜੀ ਜੀ, ਜਿਹੜੇ ਚਿੱਤਰਕਾਰ ਨੇ, ਬੜਾ ਪ੍ਰੇਮੀ ਆ ਮੇਰਾ ਇਹ। 2 ਜਾਂ 2.5 ਮਿੰਟ 'ਚ ਮੈਂ ਗੱਲ ਮੁਕਾਉਣੀ ਆ। ਜਿਹੜਾ ਇਹ ਪਿੰਡ ਬੰਨ੍ਹਿਆ, ਇਹ ਜੱਸੋਵਾਲੋਂ ਸਰਦਾਰ ਸਾਹਿਬ ਦੀ ਕੁੜੀ ਵਿਆਹੀ ਸੀ ਮੁੰਡੀਆਂ ਕਲਾਂ। ਉਹਦੇ ਇੱਕੋ ਇੱਕ ਧੀ ਸੀ। ਉਹ ਕਹਿੰਦਾ ਬਈ ਤੈਨੂੰ ਕੀ ਚਾਹੀਦਾ? ਜਾਂ ਜ਼ਮੀਨ ਕੋਈ ਸੰਭਾਲਦਾ ਨਹੀਂ ਸੀ ਹੁੰਦਾ। ਉਹ ਕਹਿੰਦੀ ਸਾਡੇ ਆਬਾਦੀ ਬੜੀ ਘੱਟ ਆ, ਬਈ ਮੈਂ ਰਹਿਣਾ ਚਾਹੁੰਦੀ ਆ ਮੁੰਡੀਆਂ ਕਲਾਂ ਹੀ, ਮੈਨੂੰ 4000 ਵਿੱਘੇ ਜ਼ਮੀਨ ਚਾਹੀਦੀ ਆ। ਉਹ ਦਾਨ ਦੇ ਰੂਪ 'ਚ ਮਿਲੀ, ਸਾਡੇ ਪੁਰਖਿਆਂ ਨੇ ਦਿੱਤੀ। ਜੱਸੋਵਾਲ ਸਾਡੀ ਪੱਤੀ ਆ, ਇੱਥੇ ਵੀ ਦੋ ਪੱਤੀਆਂ ਨੇ, ਨੌਦਾ ਤੇ ਧੌਨਾ, ਇਹੀ ਆ ਚਾਚਾ ਜੀ। ਉੱਥੋਂ ਜੱਸੋਵਾਲੋਂ ਸਾਡੇ ਪੁਰਖੇ ਉੱਠ ਕੇ ਆਏ ਆ, 15ਵੀਂ ਪੁਸ਼ਤ ਜਾਂ 16ਵੀਂ ਹੋਊ ਸਾਡੀ ਇੱਥੇ। ਜਿਹੜੀ ਮੋਹਲੀ ਗੱਡੀ ਇੱਥੇ ਆਪਣੇ ਦਰਵਾਜ਼ਾ ਸਾਹਿਬ ਦੇ ਮੋਹਰੇ ਮੋਹਲੀ ਉਹ ਬੰਦਾ ਕੱਟਦਾ ਸੀ ਜਿਹਦੇ 'ਚ ਹੁੰਦਾ ਸੀ। ਉਹਦੇ ਦੋ ਮੁੰਡੇ ਸੀਗੇ, ਲਾਲ ਸਿੰਘ ਤੇ ਇੱਕ ਹੋਰ ਸੀ। ਉਹਦੀ ਗਾਹਾਂ ਔਲਾਦ ਆ, ਸਾਰਾ ਸਾਡਾ ਸਾਰਾ ਨਗਰ ਸਾਡਾ ਵਧੀਆ ਤੇ ਟੌਪ, ਇੱਕ ਤੋਂ ਇੱਕ ਵਧੀਆ ਵਿਅਕਤੀ ਆ। ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਇੱਥੇ। ਜਿਹੜਾ ਦਰਵਾਜ਼ਾ ਸੀ, ਇਹਦੇ ਅੰਦਰ ਪਿੰਡ ਹੁੰਦਾ ਸੀ। ਘੋੜੀ ਤੇ ਚੜ੍ਹ ਕੇ, ਸਾਈਕਲ ਸੂਕਲ ਤਾਂ ਹੁੰਦਾ ਹੀ ਕਿਸੇ ਕੋਲ ਨਹੀਂ ਸੀ। ਘੋੜੀ ਤੇ ਚੜ੍ਹ ਕੇ ਬੰਦਾ ਪਿੰਡ ਦਾ ਪ੍ਰਾਹੁਣਾ ਵੀ ਨਹੀਂ ਸੀ ਆਉਂਦਾ। ਅਨੁੱਪਟ ਤਾਂ ਆਉਣਾ ਕੀ ਆ, ਉਹ ਤੇ ਲਾਹੁਣਾ, ਘੋੜੀ ਦੀ ਲਗਾਮ ਫੜਨੀ, ਉਹਨੂੰ ਕਿਹਾ ਥੱਲੇ ਉਤਰ ਵੀ ਚੱਲ, ਉਹ ਘਰ ਫਲਾਣੇ, ਇੰਨਾ ਕੁ ਘਰ ਸੀ, ਛੋਟਾ ਜਿਹਾ ਪਿੰਡ ਸੀ। 250 ਵੋਟ, 300 ਵੋਟ ਮੈਂ ਆਪਦੀ ਜ਼ਿੰਦਗੀ 'ਚ ਦੇਖੀ ਆ, ਇੰਨੀ ਕੁ ਸੀਗੀ। ਚਲੋ, ਪ੍ਰਮਾਤਮਾ ਨੇ ਕਿਰਪਾ ਕੀਤੀ, ਫੈਲਾਓ ਹੋ ਗਿਆ, ਵਧੀਆ ਗੱਲ ਆ।